ਦੇਖੋ, ਇਹ ਤਾਂ ਹੁਣ ਐਸ ਕੇ ਐਮ ਵਾਲੇ ਜਵਾਬ ਦੇ ਸਕਦੇ ਆ ਵੀ ਚਾਹੇ ਤੋਂ ਜਥੇਬੰਦੀਆਂ ਨੂੰ ਪਾੜਨਾ ਚਾਹੁੰਦੇ ਆ ਜਾਂ ਇਹਦੇ ਪਿੱਛੇ ਕੀ ਮਨਸ਼ਾ ਵਾ ਵੀ ਕਿਸੇ ਨੂੰ ਅੰਦਰ ਚੰਡੀਗੜ੍ਹ ਜਾਣ ਦੀ ਇਜਾਜ਼ਤ ਆ, ਕਿਸੇ ਨੂੰ ਦਿੱਲੀ ਜਾਣ ਦੀ ਇਜਾਜ਼ਤ ਆ ਤੇ ਕਿਸੇ ਨੂੰ ਸ਼ੰਭੂ ਖਨੌਰੀ ਮੋਰਚੇ ਤੇ ਵੀ ਉੱਥੇ ਰੋਕ ਲਿਆ ਜਾਂਦਾ।
ਹੂੰ ਹੂੰ
ਪਰ ਦੇਖੋ, ਸਵਾਲ ਤਾਂ ਇਹ ਹੈਗਾ ਵੀ ਹੁਣ ਉਹ ਕੀ ਕਹਿੰਦੇ ਵੀ ਸਰਕਾਰ ਜਿਵੇਂ ਫੁੱਟ ਪਾਉਣ ਲਈ ਜਾਂ ਪਰਸੈਪਸ਼ਨਾਂ ਬਣਾਉਂਦੀ ਹੈਗੀ, ਜਿਹੜੇ ਸ਼ੰਭੂ ਖਨੌਰੀ ਤੇ ਡੱਕ ਲਏ ਗਏ ਜਾਂ ਜਿਨ੍ਹਾਂ ਤੇ ਡਰੋਨਾਂ ਰਾਹੀਂ ਬੰਬਾਰੀਆਂ ਕੀਤੀਆਂ ਜਾਂ ਜਿਨ੍ਹਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ ਚਾਰ ਸੌ ਤੇਤੀ ਇੱਕ ਵਾਰੀ ਤੇ ਸੰਤਾਲੀ ਇੱਕ ਵਾਰੀ ਜ਼ਖਮੀ ਕੀਤੇ, ਜਿਹ 'ਚ ਇੱਕੀ ਸਾਲ ਦਾ ਨੌਜਵਾਨ ਸ਼ਹੀਦ ਹੋਇਆ, ਉਹਨਾਂ ਦੀਆਂ ਪਰਸੈਪਸ਼ਨਾਂ ਬਣਾਉਂਦੇ ਵੀ ਇਹ ਭਾਜਪਾ ਨਾਲ ਰਲੇ ਹੋਏ ਆ।
ਹੂੰ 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 ਜੀ,
ਵਾਹ ਬਈ, ਜਿਨ੍ਹਾਂ ਦੇ ਸਿੱਧੀਆਂ ਗੋਲੀਆਂ ਵੱਜਦੀਆਂ ਔਰ ਔਰ ਬਾਈ ਜਿਹੜੇ ਰਮਾਨ ਨਾਲ ਮੌਜ ਨਾਲ ਮੋਰਚੇ ਲਾ ਆਉਂਦੇ ਆ ਉਹ ਨਹੀਂ ਰਲੇ ਹੈਗੇ।
ਹੂੰ ਹੂੰ ਜੀ, ਹੂੰ ਹੂੰ ਹੂੰ
ਇਹ ਤਾਂ ਇਹ ਤਾਂ ਹੁਣ ਲੋਕਾਂ ਨੇ ਫੈਸਲਾ ਕਰਨਾ ਕੀ ਆ ਕੀ ਨਹੀਂ ਹੈਗਾ, ਪਰ ਸਰਕਾਰ ਕੋਸ਼ਿਸ਼ ਹੈ, ਸਰਕਾਰ ਦੀ ਸਰਕਾਰ ਯਤਨ ਜਤਾ ਰਹੀ ਆ ਵੀ ਫੁੱਟ ਕਿਵੇਂ ਪਾਈ ਜਾਵੇ। ਪਹਿਲੇ ਦਿੱਲੀ ਅੰਦੋਲਨ ਤੋਂ ਬਾਅਦ ਸਰਕਾਰ ਕਾਮਯਾਬ ਰਹੀ ਆ ਵੀ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ, ਔਰ ਸਰਕਾਰ ਦਾ ਅੱਜ ਵੀ ਮਨਸੂਬਾ ਵਾ ਵੀ ਇਹਨਾਂ ਨੂੰ ਇਕੱਠੇ ਹੋ ਕੇ ਹੁਣ ਕਦੀ ਵੀ ਦਿੱਲੀ ਵੱਲ ਨੂੰ ਮੂੰਹ ਕਰਨ ਨਹੀਂ ਦੇਣਾ। ਉਹ ਆਪਦੇ ਬੰਦੇ ਸੈੱਟ ਕਰਕੇ ਇਸ ਢੰਗ ਨਾਲ ਚੱਲ ਰਹੇ ਆ ਵੀ ਉਹ ਕਾਮਯਾਬ ਹੋ ਰਹੇ, ਤਾਂ ਹੀ ਬਿਜਲੀ ਬੋਰਡ ਦਾ ਨਿੱਜੀਕਰਨ ਹੁਣ ਸੰਭਵ ਹੋ ਪਾ ਰਿਹਾ।
ਜੀ।
ਜੇ ਇਕੱਠੇ ਹੁੰਦੇ ਤਾਂ ਉਹ ਕਹਿੰਦੇ ਵੀ ਜਿਹੜੇ ਅਮਰੀਕਨਸ ਨੇ ਉਹ ਗਾਈਆਂ ਨੂੰ ਜਿਹੜੀ ਫੀਡ ਦਿੰਦੇ ਆ ਉਹ ਨਾਨ ਵੈਜ ਆ, ਉਹ ਕਹਿੰਦੇ ਵੀ ਇਹ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ।
ਹੂੰ
ਹੁਣ ਮੋਦੀ ਸਾਹਿਬ ਨੇ ਸਾਈਨ ਕਰਤੇ, ਹੁਣ ਉਹਦੇ ਬਣੇ ਪ੍ਰੋਡਕਟ ਦਹੀਂ ਵੀ ਆ ਜਾਣਾ, ਪਨੀਰ ਵੀ ਆ ਜਾਣਾ, ਘਿਓ ਵੀ ਆ ਜਾਣਾ, ਹੁਣ ਭਲਾ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਕੀ ਹੋਇਆ?
ਹੂੰ
ਇਹ ਇਹ ਅਮਰੀਕਾ ਸਮਝੌਤਾ ਹੋ ਚੁੱਕਾ, ਫਿਰ ਤੁਹਾਡਾ ਮਾਲ ਰੁਲੂਗਾ। ਜਿਵੇਂ ਜੀਓ ਆਇਆ ਸੀਗਾ, ਪਹਿਲੋਂ ਜੀਓ ਫਰੀ ਵਿਕਿਆ, ਜਦੋਂ ਬੀ ਐਸ ਐਨ ਐਲ ਨੂੰ ਮਾਰ ਦਿੱਤਾ ਗਿਆ, ਇਹ ਹੁਣ ਬਿਜਲੀ ਬੋਰਡ ਨਾ ਹੋਊਗਾ, ਉਦੋਂ ਬਾਅਦ ਜੀਓ ਹੁਣ ਸਭ ਤੋਂ ਮਹਿੰਗਾ ਹੋ ਗਿਆ।
ਜੀ, ਹੂੰ
ਉਹ ਭਾਰਤ ਅਮਰੀਕਾ ਸਮਝੌਤਾ ਹੋ ਗਿਆ ਅੰਦਰ ਖਾਤੇ, ਦੱਸ ਨਹੀਂ ਰਹੇ। ਦੁੱਖ ਦੀ ਗੱਲ ਹੈ, ਸੁਖਬੀਰ ਬਾਦਲ ਨਾ ਬੋਲੇ, ਇਹ ਤੋਂ ਰਾਹੁਲ ਗਾਂਧੀ ਨਾ ਬੋਲੇ, ਮਨੇ ਹੋਰ ਪਾਰਟੀਆਂ ਨਹੀਂ ਬੋਲਣ ਡੀਆਂ ਜਿਨ੍ਹਾਂ ਦਾ ਕੰਮ ਹੈ ਹੁਣ ਦੱਸਣਾ ਲੋਕਾਂ ਨੂੰ ਵੀ ਇਹ ਸਮਝੌਤਾ ਬਹੁਤ ਮਾੜਾ ਜੀ।
ਹੂੰ ਹਾਂਜੀ ਪੰਧੇਰ ਸਾਹਿਬ, ਅੱਜ ਲੁਧਿਆਣੇ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਇਹ ਤੁਸੀਂ ਕਾਹਦੇ ਵਾਸਤੇ ਰੱਖੀ ਹੈ, ਕੀ ਮੰਗਾਂ ਜੀ?
ਆਹ ਦੇਖੋ, ਜਿਹੜਾ ਪੀਸੀ ਆਪਾਂ ਲੁਧਿਆਣੇ ਕਰਨੀ ਸੀ, ਇਹ ਤੋਂ ਪਹਿਲੋਂ ਲਗਭਗ ਤੇਈ ਨੂੰ ਟੋਲ ਪਲਾਜ਼ਾ ਲਾਡੋਵਾਲ ਸਾਹਿਬ ਦੇ ਲਾਗੇ ਗੁਰਦੁਆਰਾ ਸਾਹਿਬ 'ਚ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਚੈਪਟਰ ਪੰਜਾਬ ਹੈ ਉਹਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਜਿਹੜੇ ਏਜੰਡੇ ਆਏ ਸੀ, ਇੱਕ ਤਾਂ ਬਿਜਲੀ ਸੋਧ ਬਿੱਲ ਇੱਕ ਨੰਬਰ 'ਤੇ ਏਜੰਡਾ ਸੀ, ਸ਼ੰਭੂ ਖਨੌਰੀ ਵਾਲਾ ਮਸਲਾ ਸਾਡਾ ਸੀਗਾ, ਹੋਰ ਮੁੱਦੇ ਵੀ ਸੀਗੇ ਸੀ।
ਜੀ।
ਤੋਂ ਸਾਨੂੰ ਲੱਗਿਆ ਵੀ ਜਿਵੇਂ ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ ਹੁਣ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਕਰ ਰਹੀ ਆ, ਔਰ ਲਗਭਗ ਪਹਿਲੋਂ ਅੱਠ ਨਵੰਬਰ ਤੱਕ ਵੀ ਕੋਈ ਜਵਾਬ ਨਹੀਂ ਦਿੱਤਾ, ਤਾਂ ਹੁਣ ਹੁਣ ਲਗਭਗ ਪੱਚੀ ਅੱਜ ਲੰਘ ਗਈ, ਅਜੇ ਤੱਕ ਤਾਂ ਅਸੀਂ ਪੰਜਾਬ ਸਰਕਾਰ ਦਾ ਕੋਈ ਬਿਆਨ ਨਹੀਂ ਸੁਣਿਆ।
ਹੂੰ
ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਕੇਂਦਰ ਸਰਕਾਰ ਲਿਆ ਰਿਹਾ, ਉਹਨੇ ਸਾਰੇ ਸੂਬਿਆਂ ਕੋਲ ਰਾਏ ਮੰਗੀ ਆ।
ਜੀ।
ਤਾਂ ਹੁਣ ਇਹਦਾ ਮਤਲਬ ਇਹ ਪੰਜਾਬ ਦੀ ਪਿੱਠ 'ਚ ਛੁਰਾ ਮਾਰ ਕੇ ਪੰਜਾਬ ਦਾ ਬਿਜਲੀ ਬੋਰਡ ਵੇਚਣ ਲੱਗੇ ਨੇ।
ਹੂੰ
ਤਾਂ ਫਿਰ ਸਾਨੂੰ ਫੌਰੀ ਪੰਜ ਦਿਨ ਦਾ ਸਮਾਂ ਸਰਕਾਰ ਕੋਲ ਹੈਗਾ, ਐਕਸ਼ਨ ਕਰਨ ਦਾ ਫੈਸਲਾ ਕਰਨਾ ਪਿਆ ਵੀ ਕਿਉਂ ਨਾ ਪੰਜ ਦਸੰਬਰ ਨੂੰ ਦੋ ਘੰਟੇ ਵਾਸਤੇ ਜਿਹੜੀਆਂ ਪੰਜਾਬ ਦੀਆਂ ਰੇਲਾਂ ਜਾਮ ਇੱਕ ਤੋਂ ਤਿੰਨ ਵਜੇ ਤੱਕ ਕਰੀਏ, ਪੰਜਾਬ ਦੇ ਲੋਕਾਂ ਸਾਡੀ ਆਵਾਜ਼ ਜਾਵੇ।
ਹੂੰ।
ਚਲੋ ਰੇਲਾਂ ਜਾਮ ਕਿਉਂ ਕਰ ਰਿਹਾ ਵੀ ਪੰਜਾਬ ਰਾਜ ਬਿਜਲੀ ਬੋਰਡ ਨੂੰ ਵੇਚਿਆ ਜਾ ਰਿਹਾ, ਅੱਸੀ ਪਰਸੈਂਟ ਖਪਤਕਾਰਾਂ ਦੇ ਘਰਾਂ 'ਚ ਬਿਜਲੀ ਨਹੀਂ ਚੱਲੂਗੀ, ਸਾਡਾ ਦਾਅਵਾ ਵਾ। ਜਿਹਨੇ ਨੋਟ ਕਰਨਾ, ਕੋਈ ਪ੍ਰੈ ਕੋਈ ਸਾਡੇ ਕੋਲ ਐਫੀਡੇਵਿਟ ਲੈਣਾ, ਪੰਜਾਬ ਦੇ ਖਪਤਕਾਰ ਨੇ, ਸਰਕਾਰ ਭਰਮ ਫੈਲਾ ਰਹੀ ਆ, ਉਹ ਸੁਣ ਲਵੇ।
ਹੂੰ।
ਅੱਜ ਵੀ ਜਿਹੜੇ ਪ੍ਰੀਪੇਡ ਮੀਟਰ ਲੱਗੇ ਹੋਏ ਨੇ, ਸਾਡਾ ਭੋਏਵਾਲ ਪਿੰਡ ਆ, ਉੱਥੇ ਕਿਸਾਨ ਨੂੰ ਬਿੱਲ ਇੱਕ ਲੱਖ ਬਤਾਲੀ ਹਜ਼ਾਰ ਰੀਡਿੰਗ ਨਾਲ ਨੱਬੇ ਹਜ਼ਾਰ, ਇਹ ਪੰਜਾਬ ਦੇ ਕਿਹੜੇ ਖਪਤਕਾਰ ਜਿਹੜੇ ਬਿੱਲ ਤਾਰ ਲੈਣਗੇ?
ਜੀ। ਹੂੰ।
ਤੋ ਇਸ ਕਰਕੇ ਬਿਜਲੀ ਬੋਰਡ ਨੂੰ ਬਚਾਉਣਾ, ਇਸ ਕਰਕੇ ਇੱਕ ਮੁੱਦੇ ਤੇ ਪੰਜਾਬ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਰੜਾ ਵਾਪਸ ਲਿਆ ਜਾਏ ਔਰ ਪੰਜਾਬ ਦੀਆਂ ਜਨਤਕ ਜਾਇਦਾਦਾਂ ਜਿਹੜੀਆਂ ਨੇ ਉਹਨੂੰ ਵੇਚਣਾ ਬੰਦ ਕੀਤਾ ਜਾਏ।
ਹੂੰ।
ਇਹ ਦੋ ਮਸਲਿਆਂ ਤੇ ਦੋ ਘੰਟੇ ਦਾ ਰੇਲ ਰੋਕੋ, ਬੇਸ਼ੱਕ ਅੰਸ਼ਕ ਆ, ਦੋ ਘੰਟੇ ਕਈ ਟਰੈਕਾਂ ਤੇ ਰੇਲਾਂ ਹੀ ਨਹੀਂ ਆਉਂਦੀਆਂ ਹੈਗੀਆਂ, ਪਰ ਇਹ ਮੁੱਦਾ ਉੱਭਰੇ, ਅਸੀਂ ਪੰਜਾਬ ਸਰਕਾਰ ਨੂੰ ਨੰਗਿਆ ਕਰ ਦਾਂਗੇ ਵੀ ਇਕੱਲਾ ਤੁਹਾਨੂੰ ਕੇਂਦਰ ਨਹੀਂ ਮਾਰ ਰਿਹਾ, ਕੇਜਰੀਵਾਲ ਵੀ ਮਾਰ ਰਿਹਾ ਜੀ, ਭਗਵੰਤ ਮਾਨ ਵੀ ਮਾਰ ਰਿਹਾ ਜੀ, ਚੁੱਪ ਕਰਕੇ ਬੈਠੇ ਜੇ।
ਜੀ। ਹੂੰ।
ਔਰ ਦੂਜਾ ਵਿਰੋਧੀ ਧਿਰਾਂ ਨੂੰ ਵੀ ਨੰਗਾ ਕਰਾਂਗੇ ਵੀ ਕੀ ਰਾਜਾ ਵੜਿੰਗ ਬੋਲਿਆ ਇਹਦੇ ਤੇ, ਕੀ ਇਹਦੇ ਤੇ ਸੁਖਬੀਰ ਬਾਦਲ ਬੋਲਿਆ ਇਹਦੇ ਤੇ, ਸੀਪੀਆਈ ਸੀਪੀਐਮ ਵੀ ਤੁਹਾਨੂੰ ਬੋਲਦੀ ਨਜ਼ਰ ਨਹੀਂ ਆ ਰਹੀ ਹੈਗੀ।
ਹੂੰ।
ਇਹ ਨੰਗੀਆਂ ਕਰਾਂਗੇ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ।
ਜੀ।
ਇਹ ਇਕੱਲਾ ਕਿਸਾਨਾਂ ਦਾ ਇਸ਼ੂ ਹੈ ਹੀ ਨਹੀਂ, ਇਹ ਪੰਜਾਬ ਦੇ ਸ਼ਹਿਰੀਆਂ ਦਾ, ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ, ਮਜ਼ਦੂਰਾਂ ਦਾ, ਰੇਹੜੀ ਫੜੀ ਵਾਲਿਆਂ ਦਾ, ਜਾਣੀ ਪੰਜਾਬ ਦੀ ਪੂਰੀ ਲਕਾਈ ਦਾ ਮੁੱਦਾ ਵਾ। ਤੇ ਪੰਜਾਬ ਨੂੰ ਇਕੱਠਾ ਹੋ ਕੇ ਜੇ ਪੰਜਾਬ ਆ ਗਿਆ ਸੜਕਾਂ ਤੇ, ਤੇ ਫਿਰ ਸਾਰੇ ਬੋਲਣਗੇ।
ਹੂੰ।
ਅਰੇ ਮੁੱਦਾ ਬਣਾਉਣਾ ਬਹੁਤ ਜ਼ਰੂਰੀ ਆ। ਇਸ ਕਰਕੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਇਹ ਫੈਸਲਾ ਕੀਤਾ ਸੀ, ਇੱਕ ਦਸੰਬਰ ਨੂੰ ਅਸੀਂ ਮੰਗ ਪੱਤਰ ਡੀਸੀ ਦਫ਼ਤਰਾਂ ਨੂੰ ਦੇਵਾਂਗੇ, ਜਿਹੜੇ ਉਹਦੇ 'ਚ ਫੈਸਲੇ ਹੋਏ ਸੀ। ਬਾਕੀ ਸਾਡੇ ਪਹਿਲੇ ਐਲਾਨ ਹੋਏ ਹੋਏ ਆ, ਜਿਵੇਂ ਦਸ ਦਸੰਬਰ ਨੂੰ ਪ੍ਰੀਪੇਡ ਮੀਟਰ ਲਾ ਕੇ, ਅਸੀਂ ਤਾਂ ਕਹਿੰਦੇ ਅੱਠ ਤੋਂ ਸ਼ੁਰੂ ਕਰੋ ਤਾਂ ਹੀ ਲੱਥਣਗੇ, ਅੱਠ ਨੂੰ ਕੁਝ ਨੌ ਨੂੰ ਤੇ ਦਸ ਨੂੰ ਫਿਰ ਜਮ੍ਹਾਂ ਕਰਾਓ।
ਜੀ। ਹੂੰ।
ਔਰ ਇਹ ਤੋਂ ਗਾਂਹ ਜਿਹੜਾ ਸ਼ੰਭੂ ਖਨੌਰੀ ਵਾਲਿਆ ਮਸਲਾ ਹੱਲ ਕਰਾਉਣ ਲਈ ਜਿਹੜੀਆਂ ਨਾਭੇ ਤੇ ਈਓ ਦੇ ਕੋਠੀ ਦੇ ਥੱਲਿਓਂ ਹੇਠੋਂ ਸਾਡਾ ਟਰਾਲੀਆਂ ਦਾ ਸਮਾਨ ਬਰਾਮਦ ਹੋ ਗਿਆ। ਇਹਦੋਂ ਪਹਿਲੋਂ ਜਿਹੜਾ ਨਾਭੇ ਦਾ ਮਿਊਨਿਸਪਲ ਕਮੇਟੀ ਦਾ ਮੁਖੀਆ ਸੀਗਾ, ਠੀਕ ਆ, ਉਹ ਉਹਦੇ ਉਹਦੇ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦਾ ਸਮਾਨ ਬਰਾਮਦ ਹੋ ਗਿਆ। ਔਰ ਜਿਵੇਂ ਗੁਰਲਾਲ ਘਨੌਰ ਦੇ ਉੱਤੇ ਇਲਜ਼ਾਮ ਲੱਗੇ ਰਹੇ ਨੇ ਟਰਾਲੀਆਂ ਚੋਰੀ ਕਰਾਉਂਦੇ, ਕੱਲੀਆਂ ਟਰੈਕਟਰ ਟਰਾਲੀਆਂ ਚਲਾ ਜਾਂਦੀਆਂ, ਹਰ ਤਰ੍ਹਾਂ ਦਾ ਸਮਾਨ, ਕਈ ਤਰ੍ਹਾਂ ਦਾ ਸਮਾਨ ਸੀ, ਏਸੀ ਸੀਗੇ, ਫਰਿੱਜ ਸੀਗੇ, ਟੈਂਟ ਸੀਗੇ, ਉੱਥੇ ਸਾਡੀਆਂ ਫਰਿੱਜਾਂ ਸੀਗੀਆਂ, ਪੱਖੇ ਸੀਗੇ, ਕੂਲਰ ਸੀਗੇ, ਪਤਾ ਨਹੀਂ ਕਿੰਨਾ ਕਿਸਮ ਦਾ ਇੱਕ ਪਿੰਡ ਵਸਿਆ ਸੀਗਾ ਜਿਹੜੇ ਪਿੰਡ ਨੂੰ ਉਜਾੜਿਆ ਗਿਆ।
ਹੂੰ। ਜੀ।
ਉਹਦੇ ਨਾਲ ਜਿਹੜੇ ਸ਼ਹੀਦ ਹੋ ਗਏ ਪਰਿਵਾਰ ਆ, ਜਿਹੜੇ ਜ਼ਖਮੀ ਹੋਏ ਪਰਿਵਾਰ ਆ, ਅੱਤ ਜ਼ਖਮੀ ਬੰਦੇ ਹੈਗੇ ਆ, ਉਹਦੇ ਨਾਲ ਜਿਹੜੇ ਕੇਸ ਪਾਏ ਆ ਪਹਿਲੇ ਦਿੱਲੀ ਅੰਦੋਲਨ, ਦੂਜੇ 'ਚ ਚਾਹੇ ਪੰਜਾਬ 'ਚ ਅੰਦੋਲਨ ਚੱਲਿਆ, ਸਾਰੇ ਕੇਸ ਵਾਪਸ ਕਰਾਉਣ ਦੀ ਗੱਲ ਆ। ਗਾਂਹ ਪਰਾਲੀ ਵਾਲੇ ਕੇਸ ਵਾਪਸ ਕਰਾਉਣ ਦੀ ਗੱਲ ਆ, ਰੈੱਡ ਐਂਟਰੀ ਆ, ਜੁਰਮਾਨੇ ਆ।
ਹੂੰ।
ਔਰ ਇਹਦੇ ਨਾਲ ਹੜ੍ਹਾਂ ਵਾਲਾ ਮੁੱਦਾ ਪੂਰੇ ਦਾ ਪੂਰਾ ਜੁੜਿਆ ਹੋਇਆ, ਭਾਰਤ ਅਮਰੀਕਾ ਸਮਝੌਤਾ ਦੀ ਅਸੀਂ ਗੱਲ ਕਰ ਰਹੇ ਹੈਗੇ ਆ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਸਤਾਰਾਂ ਤੋਂ ਆ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਅਸੀਂ ਦੋ ਦਿਨਾਂ ਮੋਰਚਾ ਡੀਸੀ ਦਫ਼ਤਰਾਂ ਤੇ ਲਾਵਾਂਗੇ। ਜੇ ਸਰਕਾਰ ਨਹੀਂ ਸੁਣਦੀ ਤਾਂ ਫਿਰ ਪੱਕੀਆਂ ਉੱਨੀ ਨੂੰ ਰੇਲਾਂ ਜਾਮ ਹੋਣਗੀਆਂ।
ਹੂੰ।
ਕੋਈ ਨਾ ਕਹੇ।
ਵੀ ਇਹ ਰੇਲਾਂ ਜਾਮ ਕਰਕੇ ਤੁਸੀਂ ਲੋਕਾਂ ਨੂੰ ਖਰਾਬ ਕਰ ਰਹੇ ਜੇ, ਇਹਦੇ ਨਾਲ ਜੀ ਪੰਜਾਬ ਦੇ ਵਿਕਾਸ ਤੇ ਪ੍ਰਭਾਵ ਹੋਊਗਾ।
ਜੀ,
ਜੇ ਉਹਨਾਂ ਨੂੰ ਲੱਗਦਾ ਵਾ ਤਾਂ ਅਸੀਂ ਰੇਲਾਂ ਜਾਮ ਕਰਨਾ ਕਿਹੜਾ ਸ਼ੌਂਕ ਹੈ ਸਾਡਾ?
ਹੂੰ
ਸਰਕਾਰ ਸਾਨੂੰ ਮੀਟਿੰਗ ਸੱਦ ਕੇ ਸਾਡੇ ਮਸਲਿਆਂ ਦਾ ਹੱਲ ਕਰ ਦੇਵੇ, ਅਸੀਂ ਨਹੀਂ ਡੱਕਦੇ ਹੈਗੇ।
ਹੂੰ ਹੂੰ
ਫਿਰ ਇਹਦੇ ਲਈ ਸਾਨੂੰ ਬਦਨਾਮ ਕੀਤਾ ਕਰੇ ਪੰਜਾਬ, ਇਸ ਕਰਕੇ ਪਹਿਲੋਂ ਐਲਾਨ ਕਰਕੇ ਫਿਰ ਜਾ ਰਹੇ ਰੇਲਾਂ।
ਇੱਕ ਜਿਹੜਾ ਤੁਸੀਂ ਮੀਟਰਾਂ ਵਾਲਾ ਮਸਲਾ ਕਹਿ ਰਹੇ ਹੋ, ਇਹਦੇ ਨਾਲ ਤੁਸੀਂ ਇਕੱਲਾ ਕੇ ਐਮ ਐਮ ਕਰੂਗਾ ਜਾਂ ਇਹ ਤੁਹਾਡੀ ਜਿੰਨੇ ਵੀ ਇਹ ਮਸਲੇ ਨੇ ਵੀ ਐਸ ਕੇ ਐਮ ਨੂੰ ਵੀ ਜੋੜੋਗੇ ਨਾਲ?
ਨਹੀਂ, ਦੇਖੋ, ਅਸੀਂ ਐਸ ਕੇ ਐਮ ਨੂੰ ਪਿਛਲੇ ਸਮੇਂ 'ਚ ਜਦੋਂ ਬਿਜਲੀ ਸੋਧ ਬਿੱਲ ਆ ਗਿਆ ਸੀ, ਇੱਕ ਚਿੱਠੀ ਲਿਖੀ ਸੀਗੀ ਵੀ ਆਈਏ ਰਲ ਰਲ ਕੇ ਸਾਰੇ ਇਸ ਮੁੱਦੇ ਤੇ ਵਿਚਾਰੀਏ।
ਜੀ।
ਮੁਲਾਜ਼ਮ ਵੀ ਸੱਦੇ ਸੀ, ਸਟੂਡੈਂਟ ਵੀ ਸੱਦੇ ਸੀਗੇ, ਮਜ਼ਦੂਰ ਜਥੇਬੰਦੀਆਂ ਵੀ ਸੱਦੀਆਂ ਸੀ, ਕਿਸਾਨ ਵੀ।
ਹੂੰ
ਤਾਂ ਉਹਦੇ ਵਿੱਚ ਐਸ ਕੇ ਐਮ ਸ਼ਾਮਲ ਨਹੀਂ ਹੋਇਆ, ਬਾਕੀ ਬਹੁਤ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ। ਅਸੀਂ ਉਹ ਮੁੱਦੇ ਨੂੰ ਉਭਾਰਨ ਵਿੱਚ ਕਾਮਯਾਬ ਰਹੇ।
ਹੂੰ
ਐਸ ਕੇ ਐਮ ਨੇ ਇਹ ਕਹਿਤਾ ਵੀ ਇਹਨਾਂ ਦਾ ਮੀਟਿੰਗ ਸੱਦਣ ਦਾ ਤਰੀਕਾਕਾਰ ਸਹੀ ਨਹੀਂ ਸੀ ਹੈਗਾ।
ਅੱਛਾ।
ਤਾਂ ਅਸੀਂ ਕਿਹਾ ਛੋਟਾ ਇਸ਼ੂ ਸੀ, ਇਹ ਕਿਹੜਾ ਵੱਡਾ ਸੀ, ਤੁਸੀਂ ਦੱਸ ਦਿੰਦੇ ਹੋ ਵੀ ਮੀਟਿੰਗ ਕਿਹੜੇ ਢੰਗ ਨਾਲ, ਤੁਸੀਂ ਸੱਦ ਲਓ।
ਹੂੰ
ਨਾ ਐਸ ਕੇ ਐਮ ਮੀਟਿੰਗ 'ਚ ਆਇਆ, ਨਾ ਐਸ ਕੇ ਐਮ ਨੇ ਕੋਈ ਵੱਡੀ ਕਾਲ ਕੀਤੀ ਸਾਰਿਆਂ ਨੂੰ ਇਕੱਠੇ ਕਰਨ ਦੇ।
ਹੂੰ
ਤਾਂ ਮੈਂ ਸਾਨੂੰ ਲੱਗਿਆ ਫਿਰ ਚਲੋ ਉਹਨਾਂ ਦੀ ਆਪਦੀ ਮਰਜ਼ੀ ਦਾ ਸਵਾਲ ਆ, ਫਿਰ ਕਿਸਾਨ ਮਜ਼ਦੂਰ ਮੋਰਚੇ ਨੂੰ ਕਾਲਾਂ ਦੇਣੀਆਂ ਚਾਹੀਦੀਆਂ।
ਹੂੰ
ਔਰ ਅਸੀਂ ਅੱਜ ਵੀ ਕਹਿੰਦੇ ਆ ਵੀ ਜਿੱਡਾ ਵੱਡਾ ਮਸਲਾ ਵਾ, ਜਿੱਡਾ ਵੱਡਾ ਮੁੱਦਾ ਵਾ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਹ ਇਕੱਠੇ ਹੋਣਾ ਪੈਣਾ, ਮੁਲਾਜ਼ਮਾਂ ਨੂੰ, ਵਿਦਿਆਰਥੀਆਂ ਨੂੰ, ਮਜ਼ਦੂਰਾਂ ਨੂੰ, ਔਰ ਆਲ ਇੰਡੀਆ ਲੈਵਲ ਤੇ ਇਹ ਗੱਲ, ਜੇ ਪੰਜਾਬ ਦੇ ਵਿੱਚ ਮੋਰਚਾ ਬਣ ਗਿਆ ਫਿਰ ਆਲ ਇੰਡੀਆ ਲੈਵਲ ਤੇ ਵੀ ਬਣ ਜੂ, ਜੇ ਪੰਜਾਬ 'ਚ ਨਾ ਬਣਿਆ ਤਾਂ ਆਲ ਇੰਡੀਆ ਲੈਵਲ ਤੇ ਕਿੱਥੋਂ ਬਣੂਗਾ?
ਹੂੰ ਹੂੰ
ਇਹ ਤਾਂ ਇਹ ਮਸਲਿਆਂ ਦਾ ਹੱਲ ਹੋਣਾ ਹੈਗਾ।
ਇੱਕ ਗੱਲ ਮੈਂ ਇੱਕ ਪੁਰਾਣੀ ਤੁਹਾਨੂੰ ਇਹ ਪੁੱਛਣੀ ਚਾਹੁੰਦਾ ਗਾ। ਇੱਕ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੋਇਆ ਸੀ ਜੀ, ਚੌਵੀ ਦੇ ਵਿੱਚ ਵੀ, ਤੇ ਤੁਸੀਂ ਸ਼ੰਭੂ ਮੋਰਚੇ ਤੇ ਵੀ ਰੋਕਿਆ ਗਿਆ ਹੈਗਾ। ਇੱਕ ਦੋ ਹਜ਼ਾਰ ਪੱਚੀ ਜਨਵਰੀ ਦੇ ਵਿੱਚ ਜੀ ਤੁਸੀਂ ਕਾਲ ਦਿੱਤੀ ਸੀ ਇੱਧਰਲੇ ਪਾਸੇ ਖਨੌਰੀ ਵਾਲੇ ਪਾਸੇ ਜੀ, S K M sorry K M M ਨੇ, ਐਸ ਕੇ ਐਮ ਵਾਲਿਆਂ ਨੇ ਦਿੱਤੀ ਸੀ ਹਰਿਆਣੇ ਦੇ ਵਿੱਚ। ਇਹਦੇ ਨਾਲ ਹੀ ਹੁਣ ਛੱਬੀ ਜਨਵਰੀ ਨੂੰ, ਸੌਰੀ ਛੱਬੀ ਆ ਜਿਹੜੀ ਤਰੀਕ ਆਈ ਹੈ, ਇਹਨਾਂ ਨੂੰ ਅਲਾਓ ਕਰਤਾ ਚੰਡੀਗੜ੍ਹ। ਤੁਸੀਂ ਜੇ ਕੋਈ ਅਨਾਉਂਸ ਕਰਕੇ ਜਾਂਦੇ ਹੋ, ਤੁਹਾਨੂੰ ਰੋਕਿਆ ਜਾ ਰਿਹਾ ਹੈਗਾ, ਤੇ ਐਸ ਕੇ ਐਮ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹ ਮਤਲਬ ਉਧਰ ਪਹੁੰਚ ਸਕਦੇ ਹੁੰਦੇ ਨੇ ਜੀ, ਚਾਹੇ ਬਾਰਡਰ ਕ੍ਰਾਸ ਕਰਕੇ ਇਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ ਜੀ।
ਦੇਖੋ, ਆਹ ਦੇਖੋ, ਇਹ ਤਾਂ ਹੁਣ ਐਸ ਕੇ ਐਮ ਵਾਲੇ ਜਵਾਬ ਦੇ ਸਕਦੇ ਆ ਵੀ ਚਾਹੇ ਤੋਂ ਜਥੇਬੰਦੀਆਂ ਨੂੰ ਪਾੜਨਾ ਚਾਹੁੰਦੇ ਆ ਜਾਂ ਇਹਦੇ ਪਿੱਛੇ ਕੀ ਮਨਸ਼ਾ ਵਾ ਵੀ ਕਿਸੇ ਨੂੰ ਅੰਦਰ ਚੰਡੀਗੜ੍ਹ ਜਾਣ ਦੀ ਇਜਾਜ਼ਤ ਆ, ਕਿਸੇ ਨੂੰ ਦਿੱਲੀ ਜਾਣ ਦੀ ਇਜਾਜ਼ਤ ਆ, ਤੇ ਕਿਸੇ ਨੂੰ ਸ਼ੰਭੂ ਖਨੌਰੀ ਮੋਰਚੇ ਤੇ ਵੀ ਉੱਥੇ ਰੋਕ ਲਿਆ ਜਾਂਦਾ।
ਹੂੰ ਹੂੰ ਹੂੰ
ਪਰ ਦੇਖੋ, ਸਵਾਲ ਤਾਂ ਇਹ ਹੈਗਾ ਵੀ ਹੁਣ ਉਹ ਕੀ ਕਹਿੰਦੇ ਵੀ ਸਰਕਾਰ ਜਿਵੇਂ ਫੁੱਟ ਪਾਉਣ ਲਈ ਜਾਂ ਪਰਸੈਪਸ਼ਨਾਂ ਬਣਾਉਂਦੀ ਹੈਗੀ, ਜਿਹੜੇ ਸ਼ੰਭੂ ਖਨੌਰੀ ਤੇ ਡੱਕ ਲਏ ਗਏ ਜਾਂ ਜਿਨ੍ਹਾਂ ਤੇ ਡਰੋਨਾਂ ਰਾਹੀਂ ਬੰਬਾਰੀਆਂ ਕੀਤੀਆਂ ਜਾਂ ਜਿਨ੍ਹਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ ਚਾਰ ਸੌ ਤੇਤੀ ਇੱਕ ਵਾਰੀ ਤੇ ਸੰਤਾਲੀ ਇੱਕ ਵਾਰੀ ਜ਼ਖਮੀ ਕੀਤੇ, ਜਿਹ 'ਚ ਇੱਕੀ ਸਾਲ ਦਾ ਨੌਜਵਾਨ ਸ਼ਹੀਦ ਹੋਇਆ, ਉਹਨਾਂ ਦੀਆਂ ਪਰਸੈਪਸ਼ਨਾਂ ਬਣਾਉਂਦੇ ਵੀ ਇਹ ਭਾਜਪਾ ਨਾਲ ਰਲੇ ਹੋਏ ਆ।
ਹੂੰ ਹੂੰ ਜੀ,
ਵਾਹ ਭਾਈ ਵਾਹ, ਜਿਨ੍ਹਾਂ ਤੇ ਸਿੱਧੀਆਂ ਗੋਲੀਆਂ ਵੱਜਦੀਆਂ।
ਹੂੰ ਜੀ।
ਔਰ ਔਰ ਬਾਈ ਜਿਹੜੇ ਰਮਾਨ ਨਾਲ ਮੌਜ ਨਾਲ ਮੋਰਚੇ ਲਾ ਆਉਂਦੇ ਆ, ਉਹ ਨਹੀਂ ਰਲੇ ਹੈਗੇ।
ਹੂੰ ਹੂੰ
ਇਹ ਤਾਂ ਹੁਣ ਲੋਕਾਂ ਨੇ ਫੈਸਲਾ ਕਰਨਾ ਕੀ ਆ ਕੀ ਨਹੀਂ ਹੈਗਾ। ਪਰ ਸਰਕਾਰ ਕੋਸ਼ਿਸ਼ ਹੈ, ਸਰਕਾਰ ਦੀ, ਸਰਕਾਰ ਯਤਨ ਜਤਾ ਰਹੀ ਆ ਵੀ ਫੁੱਟ ਕਿਵੇਂ ਪਾਈ ਜਾਵੇ। ਪਹਿਲੇ ਦਿੱਲੀ ਅੰਦੋਲਨ ਤੋਂ ਬਾਅਦ ਸਰਕਾਰ ਕਾਮਯਾਬ ਰਹੀ ਆ ਵੀ ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ। ਔਰ ਸਰਕਾਰ ਦਾ ਅੱਜ ਵੀ ਮਨਸੂਬਾ ਵਾ ਵੀ ਇਹਨਾਂ ਨੂੰ ਇਕੱਠੇ ਹੋ ਕੇ ਹੁਣ ਕਦੀ ਵੀ ਦਿੱਲੀ ਵੱਲ ਨੂੰ ਮੂੰਹ ਕਰਨ ਨਹੀਂ ਦੇਣਾ। ਉਹ ਆਪਦੇ ਬੰਦੇ ਸੈੱਟ ਕਰਕੇ ਇਸ ਢੰਗ ਨਾਲ ਚੱਲ ਰਹੇ ਆ ਵੀ ਉਹ ਕਾਮਯਾਬ ਹੋ ਰਹੇ, ਤਾਂ ਹੀ ਬਿਜਲੀ ਬੋਰਡ ਦਾ ਨਿੱਜੀਕਰਨ ਹੁਣ ਸੰਭਵ ਹੋ ਪਾ ਰਿਹਾ।
ਜੀ।
ਜੇ ਇਕੱਠੇ ਹੁੰਦੇ, ਜੇ ਪੰਜਾਬ ਅੰਦਰ ਅੰਦੋਲਨ ਹੁੰਦਾ ਪਿਆ, ਕਿਸੇ ਦੀ ਕੀ ਜ਼ਰੂਰਤ ਸੀ ਵੀ ਬਿਜਲੀ ਬੋਰਡ ਦਾ ਨਿੱਜੀਕਰਨ ਕੱਢ ਦਿੰਦੇ ਜਾਂ ਭਾਰਤ ਅਮਰੀਕਾ ਸਮਝੌਤਾ ਕੱਢ ਲੈਂਦੇ ਜਾਂ ਨਿੱਕੇ ਮੋਟੇ ਮਸਲੇ ਹੋਰ ਕੱਢ ਲੈਂਦੇ। ਇਹ ਕਿਤੇ ਨਾ ਕਿਸੇ ਕਿਸਾਨ ਜਥੇਬੰਦੀਆਂ ਦਾ ਜਿਹੜੇ ਵੱਖਰੇਵੇਂ ਆ, ਉਹਦੇ ਲਈ ਵੀ ਸਰਕਾਰ ਨੂੰ ਇਹ ਮੌਕੇ ਮੁਹੱਈਆ ਕਰਾਏ ਜਾ ਰਹੇ।
ਹੂੰ ਇੱਕ ਜਿਹੜਾ ਅਮਰੀਕੀ ਟੈਰਿਫ ਸਮਝੌਤਾ ਹੈਗਾ ਜੀ, ਉਹਦੇ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ ਆਮ ਲੋਕਾਂ ਨੂੰ ਸਰਲ ਭਾਸ਼ਾ 'ਚ?
ਨਹੀਂ, ਦੇਖੋ, ਸਪਸ਼ਟ ਜਿਹੀ ਗੱਲ ਆ ਵੀ ਜਦੋਂ ਤੁਹਾਡਾ ਇੱਕ ਬਾਜ਼ਾਰ ਆ, ਭਾਰਤ ਇੱਕ ਬਾਜ਼ਾਰ ਆ, ਉਸ ਬਾਜ਼ਾਰ ਦੇ ਵਿੱਚ ਹਰ ਮੁਲਕ ਆਪਣੀਆਂ ਚੀਜ਼ਾਂ ਲੈ ਕੇ ਵੇਚਣਾ ਚਾਹੁੰਦਾ, ਕਿਉਂਕਿ ਅਮਰੀਕਾ ਦੀ ਖੇਤੀ ਵਿੱਚ ਸਬਸਿਡੀ ਬਹੁਤ ਆ, ਉਹਨਾਂ ਦੀ ਪੈਦਾਵਾਰ ਬਹੁਤ ਆ, ਤੇ ਉੱਤੇ ਚੀਜ਼ਾਂ ਜਿਹੜੀਆਂ ਪੈਦਾ ਕੀਤੀਆਂ ਜਾ ਰਹੀਆਂ, ਪੈਦਾਵਾਰ ਬਹੁਤ ਸਸਤੀ ਹੋਊਗੀ ਭਾਰਤ ਦੇ ਮੁਕਾਬਲੇ।
ਹੂੰ ਜੀ।
ਉਹ ਸਾਡੇ ਬਾਜ਼ਾਰ 'ਚ ਲੈ ਕੇ ਸਸਤੀਆਂ ਚੀਜ਼ਾਂ ਵੇਚ ਸਕਦਾ। ਤੇ ਆਪਣਾ ਮੁਲਕ ਦਾ ਇਹ ਵਤੀਰਾ ਹੁੰਦਾ ਵੀ ਜਦੋਂ ਕੋਈ ਬਾਹਰੋਂ ਚੀਜ਼ ਆਉਂਦੀ, ਉਹ ਟੈਕਸ ਲਾਉਂਦੇ ਆ ਵੀ ਜਿਹੜੀ ਅਸੀਂ ਆਪਣੇ ਕਿਸਾਨ ਨੂੰ ਰੇਟ ਦੇਣਾ ਚਾਹੁੰਦੇ ਆ, ਉਹ ਰੇਟ ਤੋਂ ਹੇਠਾਂ ਕੋਈ ਫਸਲ ਨਾ ਵਿਕੇ, ਵੀ ਸਾਡਾ ਮੰਡੀ ਵਿੱਚ ਕਿਸਾਨ ਨਾ ਰੁਲੇ। ਇਹਦੀ ਸਿਕਿਉਰਿਟੀ ਜਿਹੜੀ ਆ ਉੱਥੋਂ ਦੀ ਸਰਕਾਰ ਕਰਦੀ ਹੁੰਦੀ ਆ।
ਜੀ।
ਤਾਂ ਮੋਦੀ ਸਾਹਿਬ ਦੀ ਸਰਕਾਰ ਕਹਿੰਦੀ ਸੀ ਵੀ ਭਾਰਤ ਗਾੜੀ ਜਾਂ ਸੌਰੀ ਅਮਰੀਕਾ ਗਾੜੀ ਮੋਦੀ ਨਹੀਂ ਚੁੱਕੂ ਚੁੱਕੂਗਾ। ਔਰ ਜਦੋਂ ਪਿਛਲੀ ਵਾਰ ਜਿਹੜਾ ਮੈਂ ਨਹੀਂ ਕਹਿੰਦਾ ਕਿ ਮੇਨ ਸਟ੍ਰੀਮ ਮੀਡੀਆ, ਜਿਹਨੂੰ ਅਸੀਂ ਗੋਦੀ ਮੀਡੀਆ ਦਾ ਨਾਂ ਲੋਕਾਂ ਦੇ ਦਿੱਤਾ, ਉਹ ਕਹਿੰਦਾ ਸੀ ਵੀ ਜੇ ਅਮਰੀਕਾ ਤੋਂ ਦੁੱਧ ਆਇਆ, ਦੁੱਧ ਦੇ ਬਣੇ ਪ੍ਰੋਡਕਟ ਆਉਣੇ ਸੀਗੇ, ਤੇ ਉਹ ਕਹਿੰਦੇ ਵੀ ਜਿਹੜੇ ਅਮਰੀਕਨਸ ਨੇ ਉਹ ਗਾਈਆਂ ਨੂੰ ਜਿਹੜੀ ਫੀਡ ਦਿੰਦੇ ਆ ਉਹ ਨਾਨ ਵੈਜ ਆ, ਜਿਹਨੇ ਉਹਨਾਂ 'ਚ ਮੀਟ ਹੁੰਦਾ, ਪ੍ਰੋਟੀਨ ਜਾਂ ਕੁਝ ਵੀ ਆ।
ਹੂੰ ਜੀ।
ਉਹ ਕਹਿੰਦੇ ਵੀ ਇਹ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ।
ਹੂੰ
ਹੁਣ ਮੋਦੀ ਸਾਹਿਬ ਨੇ ਸਾਈਨ ਕਰਤੇ, ਹੁਣ ਉਹਦੇ ਬਣੇ ਪ੍ਰੋਡਕਟ ਦਹੀਂ ਵੀ ਆ ਜਾਣਾ, ਪਨੀਰ ਵੀ ਆ ਜਾਣਾ, ਘਿਓ ਵੀ ਆ ਜਾਣਾ। ਹੁਣ ਭਲਾ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਕੀ ਹੋਇਆ?
ਹੂੰ
ਇਹ ਤੋਂ ਗਾਂਹ ਸੋਇਆਬੀਨ ਆ ਜਾਣੀ ਆ, ਇਹ ਤੋਂ ਗਾਂਹ ਕਪਾਹ ਆ ਜਾਣੀ ਆ, ਇਹ ਤੋਂ ਗਾਂਹ ਹੁਣ ਮੱਕਾ ਮੱਕਾ ਆ ਜਾਣਾ। ਸਭ ਤੋਂ ਵੱਡਾ ਉਹਨਾਂ ਦੇ ਜੀਐਮ ਬੀਜ ਆ, ਜੈਨੇਟਿਕ ਮੋਡੀਫਾਈਡ ਆ, ਉਹ ਉਹ ਜੀਐਮ ਬੀਜਾਂ ਨੇ, ਇਸ ਕਰਕੇ ਜੈਨੇਟਿਕ ਮੋਡੀਫਾਈਡ ਆ ਤੇ ਉਹ ਹਿੰਦੁਸਤਾਨ ਦੇ ਸਿਹਤ ਲਈ ਜਾਂ ਵਾਤਾਵਰਨ ਲਈ ਠੀਕ ਨਹੀਂ ਹੈਗੇ, ਪਰ ਉਸ ਲਿਆਂਦੇ ਜਾ ਰਹੇ ਆ।
ਜੀ ਐਮ ਓ। ਹੂੰ ਹੂੰ
ਇਹ ਇਹ ਅਮਰੀਕਾ ਸਮਝੌਤਾ ਹੋ ਚੁੱਕਾ। ਜਿਹੜੀ ਤੁਹਾਡੀ ਮੰਡੀ ਵਿੱਚ ਪਹਿਲੋਂ ਇੰਨਾ ਅਨਾਜ, ਭਾਰਤ ਵਿੱਚ ਅਨਾਜ ਦੀ ਕਿਸੇ ਪੱਖ ਤੋਂ ਕੋਈ ਕਮੀ ਨਹੀਂ, ਬਹੁਤ ਪੈਦਾਵਾਰ ਆ ਕੁਛ ਚੀਜ਼ਾਂ ਨੂੰ ਛੱਡ ਕੇ, ਉਹ ਤਾਂ ਮੰਡੀ ਵਿੱਚ ਉੱਜ ਵਜੇ ਤੇ ਤੁਸੀਂ ਬਾਹਰੋਂ ਲਿਆ ਕੇ ਜਦੋਂ ਤੁਹਾਡੇ ਨੂੰ ਸਸਤਾ ਕੋਈ ਕੰਪਨੀ ਵੇਚੂਗੀ, ਫਿਰ ਤੁਹਾਡਾ ਮਾਲ ਰੁਲੂਗਾ।
ਜੀ।
ਜਿਵੇਂ ਜੀਓ ਆਇਆ ਸੀਗਾ, ਪਹਿਲੋਂ ਜੀਓ ਫਰੀ ਵਿਕਿਆ, ਜਦੋਂ ਬੀ ਐਸ ਐਨ ਐਲ ਨੂੰ ਮਾਰ ਦਿੱਤਾ ਗਿਆ, ਇਹ ਹੁਣ ਬਿਜਲੀ ਬੋਰਡ ਨਾਲ ਹੋਊਗਾ।
ਜੀ। ਹੂੰ।
ਉਦੋਂ ਬਾਅਦ ਜੀਓ ਹੁਣ ਸਭ ਤੋਂ ਮਹਿੰਗਾ ਹੋ ਗਿਆ। ਜਦੋਂ ਬਾਹਰ ਦੀਆਂ ਕੰਪਨੀਆਂ ਲਿਆ ਕੇ ਸਸਤਾ ਮਾਲ ਵੇਚਣਗੀਆਂ, ਤੁਹਾਡੀਆਂ ਚੀਜ਼ਾਂ ਨਹੀਂ ਵਿਕਣੀਆਂ। ਜਿਹੜਾ ਕੰਪੀਟੀਟਰ ਆ, ਜਿਹੜਾ ਮੁਕਾਬਲੇ 'ਚ ਮੁਕਾਬਲੇ 'ਚ ਕੌਣ ਨੇ? ਕਿਸਾਨ ਨੇ, ਜਿਹੜੇ ਦੁੱਧ ਪੈਦਾ ਕਰਦੇ ਨੇ, ਡੇਅਰੀ ਫਾਰਮ।
ਹੂੰ।
ਜਿੱਦਣ ਉਹ ਡੇਅਰੀ ਫਾਰਮ ਮਾਰ ਲਏ ਅਮਰੀਕਾ ਨੇ, ਫਿਰ ਉਹ ਮਰਜ਼ੀ ਨਾਲ ਰੇਟ ਚੱਕ ਲੂਗਾ। ਤਾਂ ਇਹ ਬਹੁਤ ਵੱਡਾ ਨੁਕਸਾਨ ਦੇਸ਼ ਦੇ ਹਿੱਤ ਵਿੱਚ ਨਹੀਂ ਹੈਗਾ।
ਜੀ।
ਉਹ ਭਾਰਤ ਅਮਰੀਕਾ ਸਮਝੌਤਾ ਹੋ ਗਿਆ ਅੰਦਰ ਖਾਤੇ, ਦੱਸ ਨਹੀਂ ਰਹੇ। ਦੁੱਖ ਦੀ ਗੱਲ ਹੈ, ਸੁਖਬੀਰ ਬਾਦਲ ਨਾ ਬੋਲੇ, ਇਹ ਤੋਂ ਰਾਹੁਲ ਗਾਂਧੀ ਨਾ ਬੋਲੇ, ਮਨੇ ਹੋਰ ਪਾਰਟੀਆਂ ਨਹੀਂ ਬੋਲਣ ਡੀਆਂ ਜਿਨ੍ਹਾਂ ਦਾ ਕੰਮ ਹੈ ਉਹਨੂੰ ਦੱਸਣਾ ਲੋਕਾਂ ਨੂੰ ਵੀ ਇਹ ਸਮਝੌਤਾ ਬਹੁਤ ਮਾੜਾ ਜੇ।
ਹੂੰ।
ਇਹ ਜਿਹਨਾਂ ਕਾਰਪੋਰੇਟ ਦਾ ਗਲਬਾ ਹੀ ਇੰਨਾ ਜ਼ਿਆਦਾ ਵਾ ਵੀ ਕੋਈ ਬੋਲ ਕੇ ਰਾਜੀ ਨਹੀਂ ਹੈਗਾ ਇਹਨਾਂ ਖਿਲਾਫ।
ਜੀ। ਜੀ, ਸਮਾਂ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।